ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਮਾਈਨਿੰਗ ਦੇ ਖਿਲਾਫ ਲਗਾਤਾਰ ਜ਼ਿਲ੍ਹਾ ਪੁਲਿਸ ਲਗਾਤਾਰ ਜਿਹੜਾ ਆ ਉਹ ਆਪਣਾ ਸ਼ਿਕੰਜਾ ਕੱਸਦੀ ਹੋਈ ਨਜ਼ਰ ਆ ਰਹੀ ਹੈ ਔਰ ਉਸ ਦੇ ਚਲਦਿਆਂ ਹੀ ਜ਼ਿਲ੍ਹਾ Pathankot C I A staff ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਮਾਈਨਿੰਗ ਦੇ ਅ, ਮਾਫੀਆ ਦੇ ਉੱਤੇ ਕੀਤੀ ਗਈ ਹੈ ਔਰ ਬੀਤੀ ਦੇਰ ਰਾਤ ਅ, ਇੱਕ ਪੋਕਲੈਨ ਮਸ਼ੀਨ ਔਰ ਤਿੰਨ ਟਿੱਪਰਾਂ ਜਿਹੜੀਆਂ ਉਹ ਮਾਈਨਿੰਗ ਮਾਫੀਆ ਕੋਲੋਂ ਕਾਬੂ ਕੀਤੀਆਂ ਗਈਆਂ ਔਰ ਉਸ ਦੇ ਨਾਲ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਇੱਕ ਵਿਅਕਤੀ ਜਿਹੜਾ ਆ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ ਜਿਹੜੀਆਂ ਇਹ ਗੱਡੀਆਂ ਨੇ, ਇਹ ਜਮਦੂਤ ਬਣ ਕੇ ਸੜਕਾਂ ਦੇ ਉੱਤੇ ਘੁੰਮਦੀਆਂ ਨਜ਼ਰ ਆਉਂਦੀਆਂ ਹਨ, ਕਿਉਂਕਿ ਇਹਨਾਂ ਗੱਡੀਆਂ ਦੇ ਉੱਤੇ ਨੰਬਰ ਪਲੇਟ ਜਿਹੜੀ ਹੈ ਉਹ ਵੀ ਨਹੀਂ ਲੱਗੀ ਹੋਈ ਹੈ ਔਰ ਜਿੰਨੀਆਂ ਵੀ ਤਕਰੀਬਨ ਗੱਡੀਆਂ ਮਾਈਨਿੰਗ ਮਾਫੀਆ ਵੱਲੋਂ ਵਰਤੀਆਂ ਜਾਂਦੀਆਂ ਹਨ, ਉਹ ਸਾਰੀਆਂ ਹੀ ਬਿਨਾਂ ਨੰਬਰ ਪਲੇਟਾਂ ਤੋਂ ਹੁੰਦੀਆਂ ਹਨ ਔਰ ਜਿਸ ਦੇ ਨਾਲ ਵੱਡੀਆਂ ਅ, ਵਾਰਦਾਤਾਂ, ਐਕਸੀਡੈਂਟ ਕਰਕੇ ਇਹ ਗੱਡੀਆਂ ਵਾਲੇ ਜਿਹੜੇ ਆ ਫਰਾਰ ਹੋ ਜਾਂਦੇ ਹਨ ਔਰ ਪੰਜਾਬ ਪੁਲਿਸ ਜਿਹੜੀ ਹੈ ਉਹ ਵਿਚਾਰੀ ਅ, ਹੱਥ ਮਲਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਗੱਡੀਆਂ ਦੇ ਨੰਬਰ ਨਾ ਹੋਣ ਦੇ ਚਲਦਿਆਂ ਅ, ਉਹਨਾਂ ਦੀ ਕੋਈ ਸ਼ਨਾਖਤ ਨਹੀਂ ਹੁੰਦੀ ਹੈਗੀ। ਤੁਹਾਨੂੰ ਦੱਸਦੇ ਚੱਲੀਏ ਕਿ ਅ, ਇਸ ਵੇਲੇ ਆਪਾਂ ਅ, ਅ, ਕੀੜੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹਲਕਾ ਪੋਆ ਦਾ ਪਿੰਡ ਕੀੜੀਆਂ ਜਿੱਥੇ ਪੈਂਦਾ ਹੈ, ਉੱਥੇ ਮੌਜੂਦ ਹਾਂ ਔਰ ਉੱਥੇ ਬੀਤੀ ਰਾਤ C I A staff Pathankot ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਹਨਾਂ ਮਾਈਨਿੰਗ ਮਾਫੀਆ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ ਹੈ। ਹਾਲਾਂਕਿ ਇਸ ਤੋਂ ਥੋੜੀ ਹੀ ਦੂਰੀ ਦੇ ਉੱਤੇ ਥਾਣਾ ਤਾਰਾਗੜ੍ਹ ਪੈਂਦਾ ਹੈ ਔਰ ਪਿਛਲੇ ਦਿਨੀ ਵੀ ਜਿਹੜਾ ਅ, ਪਿੰਡ ਗੁਗਰਾ ਦੇ ਵਿੱਚ ਮਾਈਨਿੰਗ ਮਾਫੀਆ ਵੱਲੋਂ ਜਿਹੜੀਆਂ ਅੰਜਾਮ ਦਿੱਤਾ ਜਾ ਰਿਹਾ ਸੀਗਾ ਮਾਈਨਿੰਗ ਨੂੰ, ਉਹਦੇ ਨੇੜੇ ਵੀ ਜਿਹੜਾ ਪਿੰਡ ਅ, ਗੁਗਰਾ ਦੇ ਨਜ਼ਦੀਕ ਥਾਣਾ ਪੈਂਦਾ ਸੀਗਾ, ਜਦ ਕਿ ਅ, ਪੰਜਾਬ ਦੀ ਪੁਲਿਸ ਜਿਹੜੀ ਹੈ ਹਰ ਪਾਸੇ ਉਹ ਕਹਿੰਦੀ ਚੁਕੰਨੀ ਹੈ, ਪਰ ਉਹਦੇ ਨੱਕ ਦੇ ਥੱਲੇ ਹੀ ਜਿਹੜੀ ਹੈ ਮਾਈਨਿੰਗ ਮਾਫੀਆ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਸੀਗਾ ਨਜਾਇਜ਼ ਮਾਈਨਿੰਗ ਨੂੰ। ਪਰ C I A staff Pathankot ਅ, ਜਿਹੜਾ ਕਿ ਸ਼ਾਬਾਸ਼ੀ ਦਾ ਹੱਕਦਾਰ ਹੈ ਔਰ ਲਗਾਤਾਰ ਜਿਹੜਾ ਆ ਹਲਕਾ ਪੋਆ ਦੇ ਵਿੱਚ ਮਾਈਨਿੰਗ ਮਾਫੀਆ ਤੇ ਦਬਿਸ਼ ਦੇ ਰਿਹਾ ਔਰ ਉਹਨਾਂ ਨੂੰ ਕਾਬੂ ਵੀ ਕਰ ਰਿਹਾ। ਗੱਲ ਦੇਖਣ ਵਾਲੀ ਇਹ ਹੈ ਕਿ ਇਹਨਾਂ ਮਾਈਨਿੰਗ ਮਾਫੀਆ ਦੇ ਪਿੱਛੇ ਕਿਸ ਦਾ ਹੱਥ ਹੈ, ਜਿਹੜਾ ਇਹਨਾਂ ਨੂੰ ਕੋਈ ਡਰ ਖੋਫ ਨਹੀਂ ਹੈ ਔਰ ਧੜੱਲੇ ਨਾਲ ਜਿਹੜੀ ਹੈ ਮਾਈਨਿੰਗ ਜਿਹੜੀ ਹੈ ਉਹਨੂੰ ਅੰਜਾਮ ਦਿੱਤਾ ਜਾ ਰਿਹਾ। ਜਦਕਿ ਇਸ ਜਗ੍ਹਾ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਮਾਈਨਿੰਗ ਕਰ ਕਰਕੇ ਜ਼ਮੀਨ ਹੇਠਾਂ ਤੋਂ ਪਾਣੀ ਵੀ ਉੱਪਰ ਆ ਚੁੱਕਿਆ ਹੈ ਕਿ ਕਿੰਨੀ ਕੁ ਅ, ਗਹਿਰਾਈ ਨਾਲ ਮਾਈਨਿੰਗ ਕੀਤੀ ਗਈ ਹੈ ਔਰ ਇਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਨੇ, ਇਹਨਾਂ ਦੇ ਪਿੱਛੇ ਕੌਣ ਹੈ ਜਿਹੜਾ ਕਿ ਅ, ਹੱਥ ਜਿਹੜਾ ਮਾਈਨਿੰਗ ਮਾਫੀਆ ਦੇ ਸਿਰ ਤੇ ਰੱਖਿਆ ਹੋਇਆ ਹੈ, ਇੱਕ ਵੱਡਾ ਸਵਾਲ ਜਿਹੜਾ ਆ ਉਹ ਖੜਾ ਕਰਦਾ ਹੈ ਪ੍ਰਸ਼ਾਸਨ ਦੇ ਉੱਤੇ। ਤੁਹਾਨੂੰ ਦੱਸਦੇ ਚਲੀਏ, ਮਾਈਨਿੰਗ ਮਾਫੀਆ ਦੇ ਉੱਤੇ ਦਬਿਸ਼ ਦਿੱਤੀ ਜਾ ਰਹੀ ਹੈ ਔਰ ਉਹਨਾਂ ਨੂੰ ਕਿਤੇ ਨਾ ਕਿਤੇ ਕਾਬੂ ਵੀ ਕੀਤਾ ਜਾ ਰਿਹਾ। ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਵੇ ਔਰ ਉਹਨਾਂ ਕੋਲੋਂ ਜਾਣਕਾਰੀ ਲਈ ਜਾਵੇ ਕਿ ਅਹ, ਕਿਸ ਵੇਲੇ ਦਾ ਵਾਕਿਆ ਔਰ ਕੀ ਜਿਹੜਾ ਇੱਥੇ ਦਾ ਵਾਕਿਆ ਹੈ। ਤਦ ਤੱਕ ਤੁਸੀਂ ਦੇਖਦੇ ਰਹੋ, ਮੈਨੂੰ ਦਿਓ ਇਜਾਜ਼ਤ। ਮੈਂ Dainik Savera ਟੀਵੀ ਤੋਂ ਰਾਜੇਸ਼ ਕੁਮਾਰ, ਹਲਕਾ ਪੋਇਆ ਤੋਂ ਖਾਸ ਰਿਪੋਰਟ।